ਤੂੰ ਇੱਕ ਬ੍ਰਾਹਮਣ ਦੀ ਸਿਫਾਰਿਸ਼ ਦੇ ਨਾਲ ਔਰ ਉਹਦੀ ਫਰਿਆਦ ਦੇ ਨਾਲ ਸ਼ੰਬੂਕ ਨੂੰ ਫਾਂਸੀ ਤੇ ਚਾੜ੍ਹ ਸਕਦਾ ਹੈ, ਮੌਜੂਦਾ ਵਿਧਾਨ ਨਹੀਂ ਚਾੜ੍ਹਦਾ। ਰਾਮ ਰਾਜ ਨੂੰ ਕਿਸ ਤਰ੍ਹਾਂ ਲਾਗੂ ਕਰੋਗੇ? ਉਹ ਲਹਿਰਾਂ ਖਤਮ, ਕ੍ਰਿਸ਼ਨ ਦੀਆਂ ਲਹਿਰਾਂ ਖਤਮ, ਮਿਟ ਗਈਆਂ। ਯੋਗੀਆਂ ਦੀਆਂ ਔਰ ਬੋਧੀਆਂ ਦੀ ਲਹਿਰਾਂ ਖਤਮ, ਮਿਟ ਗਈਆਂ, ਨਹੀਂ ਪਨਪੀਆਂ। ਔਰ ਭਗਤਾਂ ਦੀ ਲਹਿਰ ਜਿਹੜੀ ਸੀ, ਗੁਸਤਾਖੀ ਮਾਫ, ਉਹ ਵੀ ਕਰੀਬਨ ਕਰੀਬਨ ਸਮੁੱਚੇ ਦੇਸ਼ ਦੇ ਵਿੱਚ ਨੇਸਤੋ ਨਾਬੂਦ। ਜੁਲਾਹੇ ਬਹੁਤ ਨੇ, ਇਹਨਾਂ ਜੁਲਾਹਿਆਂ ਦੇ ਹੁਣ ਤੁਹਾਨੂੰ ਕਬੀਰ ਦੀ ਰੂਹ ਨਹੀਂ ਮਿਲੇਗੀ। ਛੀਂਬੇ ਬਹੁਤ ਨੇ, ਇਹਨਾਂ ਦੇ ਹੁਣ ਤੁਹਾਨੂੰ ਕੋਈ ਨਾਮਦੇਵ ਦੇ ਦਰਸ਼ਨ ਨਹੀਂ ਹੋਣਗੇ। ਚੌਕ ਦੇ ਵਿੱਚ ਗੰਢਣ ਵਾਲੇ ਜੁੱਤੀਆਂ ਚਮਾਰ ਬਹੁਤੇ ਨੇ, ਪਰ ਤੁਸੀਂ ਆਖੋ ਕੋਈ ਰਵਿਦਾਸ ਦੀ ਝਲਕ ਮਿਲੇ, ਨਹੀਂ, ਇਹ ਗੱਲ ਨਹੀਂ ਹੈ। ਹਜਾਮਤਾਂ ਕਰਦੇ ਨਾਈ ਬਥੇਰੇ ਮਿਲਣਗੇ, ਪਰ ਤੁਸੀਂ ਆਖੋ ਹੁਣ ਇਹਦੇ 'ਚ ਕੋਈ ਸੈਣ ਬੈਠਾ ਹੋਵੇ, ਨਹੀਂ, ਇਹ ਗੱਲ ਨਹੀਂ। ਲਹਿਰ ਠੰਡੀ ਪੈ ਗਈ, ਖਤਮ ਹੋ ਗਈ, ਬਿਲਕੁਲ ਖਤਮ ਹੋ ਗਈ। ਸਿੱਖੀ ਦੀ ਲਹਿਰ ਚਲੀ। ਪਰ ਹੁਣ ਮੈਂ ਆਖਾਂ ਇਹ ਲਹਿਰ ਮਿਟੀ ਤੇ ਨਹੀਂ ਔਰ ਮਿਟ ਵੀ ਨਹੀਂ ਸਕਦੀ। ਕਾਰਨ ਇਸ ਲਹਿਰ ਨੂੰ ਸੁਰਜੀਤ ਰੱਖਣ ਲਈ ਗੁਰੂਆਂ ਨੇ ਆਪਣਾ ਖੂਨ ਡੋਲਿਆ, ਨਿਰਫ ਜ਼ਬਾਨੀ ਬੋਲ ਨਹੀਂ ਬੋਲੇ। ਪਰ ਇਹ ਲਹਿਰ ਠੰਡੀ ਪਈ ਹੈ, ਮਰੀ ਨਹੀਂ, ਠੰਡੀ ਪਈ ਹੈ। ਠੰਡੀ ਕਿਉਂ ਪਈ ਹੈ? ਇਸ ਵਾਸਤੇ ਕਿ ਜਿਹੜੇ ਮੁਦਈ ਨੇ ਇਸ ਲਹਿਰ ਨੂੰ ਅਗਾਂਹ ਵਧਾਉਂਦੇ, ਉਹ ਕੋਰੇ ਰਾਜਨੀਤਿਕ ਬਣ ਗਏ, ਫੋਕੇ ਰਾਜਨੀਤਿਕ ਬਣ ਗਏ। 90 ਤੋਂ ਲੈ ਕੇ 95% ਗੁਰਦੁਆਰਿਆਂ ਤੇ ਛਾ ਗਏ ਉਹ ਬੰਦੇ ਜਿਨ੍ਹਾਂ ਨੂੰ ਪਾਰਲੀਮੈਂਟ ਵਿੱਚ ਕੁਰਸੀ ਚਾਹੀਦੀ ਸੀ, ਗੁਰਬਾਣੀ ਦਾ ਪ੍ਰਚਾਰ ਕਰਨ ਦੀ ਕੋਈ ਸਪਿਰਿਟ ਨਹੀਂ, ਕੋਈ ਜਜ਼ਬਾ ਨਹੀਂ, ਕੋਈ ਸ਼ਰਧਾ ਨਹੀਂ, ਕੋਈ ਭਾਵਨਾ ਨਹੀਂ। ਜਿਨ੍ਹਾਂ ਨੂੰ ਅਸੈਂਬਲੀ ਹਾਲ ਤੱਕ ਪਹੁੰਚਣਾ ਸੀ, ਪਾਰਲੀਮੈਂਟ ਤੱਕ ਪਹੁੰਚਣਾ ਸੀ, ਹਿੰਦੁਸਤਾਨ ਦੇ ਸਾਰੇ ਗੁਰਦੁਆਰਿਆਂ ਨੂੰ ਇਹਨਾਂ ਨੇ ਜੱਫੇ ਮਾਰ ਲਏ। ਜਿਨ੍ਹਾਂ ਨੇ ਗੁਰੂ ਤੱਕ ਪਹੁੰਚਣਾ ਸੀ, ਇਸ ਤਰ੍ਹਾਂ ਦੇ ਬੰਦਿਆਂ ਦੇ ਹੱਥਾਂ 'ਚ ਗੁਰਦੁਆਰੇ ਨਹੀਂ ਸਨ। ਜਿਨ੍ਹਾਂ ਨੇ ਸਿਰਫ ਪਾਰਲੀਮੈਂਟ ਤੱਕ ਪਹੁੰਚਣਾ ਹੈ, ਜਿਨ੍ਹਾਂ ਨੇ ਸਿਰਫ ਅਸੈਂਬਲੀ ਹਾਲ ਤੱਕ ਪਹੁੰਚਣਾ। ਇੱਕ ਮਿਸ਼ਨਰੀ ਹੋਣ ਦੇ ਨਾਤੇ ਤੁਹਾਨੂੰ ਅਹਿਸਾਸ ਕਰਾ ਦੇਣਾ ਮੇਰਾ ਫਰਜ਼ ਹੈ ਤੇ ਉਸ ਦੀ ਸੁਧਾਈ ਕਰਨਾ ਤੁਹਾਡਾ ਤੇ ਮੇਰਾ ਇਹ ਦੂਜਾ ਫਰਜ਼। ਮੈਂ ਸੁਧਾਈ ਕਰਾਂ ਮੇਰਾ ਫਰਜ਼ ਹੈ, ਤੁਸੀਂ ਸੁਧਾਈ ਕਰੋ ਤੁਹਾਡਾ ਫਰਜ਼ ਹੈ। ਕਹਿ ਦੇਣਾ ਮੇਰਾ ਫਰਜ਼ ਹੈ, ਚੂੰਕਿ ਮੈਂ ਕੌਮ ਦਾ ਮਿਸ਼ਨਰੀ ਹਾਂ, ਵਕਤਾ, ਇਹ ਡਿਊਟੀ ਹੈ, ਇਹ ਮੇਰਾ ਕੰਮ ਹੈ, ਇਹ ਮੇਰਾ ਧੰਦਾ ਹੈ। ਮੂਰਖ ਕਾਰੇ ਲਾਇਆ, ਸਤਿਗੁਰ ਨੇ ਇਸੇ ਕੰਮ ਲਾਇਆ, ਤਾਂ ਇਹ ਕੰਮ ਆਪਣੇ ਢੰਗ ਨਾਲ ਕਰਨਾ ਹੈ। ਤਾਂ ਮੈਂ ਅਰਜ਼ ਕਰਾਂ, ਮੈਂ ਜਿੱਥੇ ਜਿੱਥੇ ਘੁੰਮ ਫਿਰ ਕੇ ਦੇਖਿਆ, ਗੁਰਦੁਆਰਿਆਂ ਦੀ ਮੁਖੀ ਦੀ ਕੋਸ਼ਿਸ਼ ਕਿਵੇਂ ਪਹੁੰਚੀ ਹੈ ਸਤਾਧਾਰੀਆਂ ਦੀ ਕੋਠੀ ਤੱਕ, ਕਿਵੇਂ ਗੁਰੂ ਤੱਕ ਪਹੁੰਚੀ ਹੈ, ਇਸ ਢੰਗ ਦੀ ਕੋਸ਼ਿਸ਼ ਨਾ ਹੋਈ, ਕੀਤੀ ਨਹੀਂ, ਬਿਲਕੁਲ ਨਹੀਂ ਕੀਤੀ।
ਇਹ ਲਹਿਰ ਠੰਡੀ ਪੈ ਗਈ। ਤੇ ਹੁਣ ਗੁਰਦੁਆਰੇ ਦਾ ਪ੍ਰਧਾਨ ਦਾ ਨਾਂ ਲਈਏ ਤੇ ਪ੍ਰਧਾਨ ਨਾਂ ਲੈਂਦਿਆਂ ਕੋਈ ਗੁਰਸਿੱਖ ਯਾਦ ਨਹੀਂ ਆਉਂਦਾ, ਇੰਨਾ ਹੀ ਯਾਦ ਆਵੇਗਾ ਕੋਈ MLA ਹੋਵੇਗਾ, ਕੋਈ ਪਾਰਲੀਮੈਂਟ ਦੇ ਬੂਹੇ ਖੜਕਾਉਣ ਵਾਲਾ ਹੋਵੇਗਾ, ਹੋਰ ਕੀ ਹੈ। ਇਹ ਗੁਰਦੁਆਰੇ ਦਾ ਸਕੱਤਰ ਹੈ ਜੀ, ਤਾਂ ਫੌਰਨ ਪਤਾ ਚੱਲ ਜਾਂਦਾ ਹੈ, ਠੀਕ ਹੈ, ਕੋਈ ਸੱਤਾਧਾਰੀਆਂ ਦੀ ਕੋਠੀ ਦੀ ਪਰਿਕਰਮਾ ਕਰਦਾ ਹੋਵੇਗਾ, ਹੋਰ ਕੀ ਹੈ, ਹੋਰ ਤਾਂ ਕੁਛ ਨਹੀਂ, ਹੋਰ ਕੀ ਹੈ, ਹੋਰ ਇਸ ਸਕੱਤਰ ਕੋਲ ਕੀ ਹੈ, ਹੋਰ ਇਸ ਪ੍ਰਧਾਨ ਦੇ ਕੋਲ ਕੀ ਹੈ। ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਵੀ ਕੁਝ ਦਿਸ ਪਿਆ ਸੀ ਕਿ ਸ਼ਾਇਦ ਵਕਤੀ ਤੌਰ ਤੇ ਇਹ ਲਹਿਰ ਠੰਡੀ ਪਏ। ਉਹਨਾਂ ਨੇ ਇੱਕ ਸਵਈਆ ਉਚਾਰਨ ਕੀਤਾ, ਉਹ ਵੀ ਮੈਂ ਤੁਹਾਨੂੰ ਸਰਵਣ ਕਰਾ ਦਿਆਂ। ਭਾਵੇਂ ਸਮਾਂ ਕਾਫੀ ਹੋ ਰਿਹਾ, ਅੰਦਰੋਂ ਭਾਵੇਂ ਸਰੀਰ ਤੇ ਗਲਾ ਨਾ ਵੀ ਇਜਾਜ਼ਤ ਦੇ ਰਿਹਾ, ਤੇ ਨਾਲ ਦੇ ਸਹਿਯੋਗੀ, ਹਿਮਾਇਤੀ, ਹਮਦਰਦ ਵੀ ਕਹਿੰਦੇ ਨੇ ਬਹੁਤਾ ਸਮਾਂ ਨਾ ਲਓ, ਪਰ ਅੱਜ ਦੀਵਾਲੀ ਦਾ ਤਿਉਹਾਰ ਹੈ, ਥੋੜ੍ਹੀ ਜਿਹੀ ਭੜਾਸ ਮੈਂ ਕੱਢ ਹੀ ਲਵਾਂ, ਮੈਂ ਖਾਮਖਾ ਜੋ ਹੈ ਮੈਂ ਅੰਦਰ ਰੱਖ ਕੇ ਲੈ ਜਾਵਾਂ, ਉਹ ਗੱਲ ਜੋ ਹੈ ਠੀਕ ਨਹੀਂ ਹੋਵੇਗੀ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਮੈਂ ਇੱਕ ਕਿਸਾਨ ਨੂੰ ਵੇਖਿਆ, ਉਹ ਚੰਦਨ ਦੀਆਂ ਲੱਕੜਾਂ ਉਹਨਾਂ ਨੂੰ ਕੱਟ-ਕੱਟ ਕੇ ਤੇ ਖੇਤੀ ਦੇ ਆਲੇ ਦੁਆਲੇ ਵਾੜ ਲਾ ਰਿਹਾ ਸੀ। ਉਹ ਚੰਦਨ ਬੜੀ ਕੀਮਤੀ ਲੱਕੜ, ਜਿਹੜਾ ਚੰਦਨ ਤੁਹਾਨੂੰ ਆਮ ਬਾਜ਼ਾਰਾਂ 'ਚ ਮਿਲਦਾ ਨਕਲੀ ਚੰਦਨ, 52 ਚੰਦਨ ਨਹੀਂ, ਉਹ ਤੇ ਮੈਂ ਦੇਖਿਆ ਸੈਂਕੜੇ ਰੁਪਏ ਕਿਲੋ ਦੇ ਹਿਸਾਬ ਨਾਲ ਤੋਲ ਕੇ ਵਿਕਦਾ, ਜਿਹੜਾ ਆਸਾਮ ਦੇ ਵਿੱਚ ਜੇ ਮੈਸੂਰ ਦੇ ਬਾਗਾਂ ਵਿੱਚ, ਉਹ ਤੇ ਬੜਾ ਕੀਮਤੀ ਹੈ, ਬਹੁਤ ਮਹਿੰਗਾ ਹੈ, ਬਹੁਤ ਮਹਿੰਗਾ ਹੈ। ਚੰਦਨ ਦੀ ਲੱਕੜ, ਇਹਦੇ ਥੋੜੇ ਜਿਹੇ ਬੂਟੇ ਮੈਂ ਇੰਦੌਰ ਦੇ ਇੱਕ ਬਾਗ ਵਿੱਚ ਦੇਖੇ ਸਨ, ਮਹਾਰਾਜੇ ਦੇ ਮਹਿਲ ਦੇ ਵਿੱਚ ਦੋ ਲੱਗੇ ਹੋਏ ਸਨ, ਛੋਟੇ ਛੋਟੇ। ਭਾਈ ਸਾਹਿਬ ਕਹਿੰਦੇ ਨੇ, ਚੰਦਨ ਕੀ ਬਾਰ ਜੈਸੇ ਦੀਜੀਅਤ ਬਬੂਰ ਦਰਮ, ਕੰਚਨ ਸਪਟ ਮਧ ਕਾਂਚ ਗ੍ਰਹਿ ਰਾਖੀਏ। ਭਾਈ ਸਾਹਿਬ ਕਹਿੰਦੇ ਨੇ, ਕਿਸਾਨ ਨੂੰ ਜਦ ਮੈਂ ਦੇਖਿਆ ਕਿ ਚਾਰੋਂ ਪਾਸੇ ਚੰਦਨ ਦੀ ਵਾੜ ਲਾ ਰਿਹਾ ਸੀ, ਤੇ ਮੈਨੂੰ ਪੁੱਛਣਾ ਪਿਆ, ਅੰਦਰ ਤੂੰ ਬੋਇਆ ਕੀ ਹੈ? ਐਨੀ ਕੀਮਤੀ ਲੱਕੜ ਤੇ ਚੰਦਨ ਤੇ ਹਜ਼ਾਰਾਂ ਰੁਪਏ ਮੁੱਲ ਵਿਕਣ ਵਾਲਾ, ਤੂੰ ਚਾਰੋਂ ਪਾਸੇ ਇਸ ਦੀ ਵਾੜ ਪਿਆ ਲਾਨਾ ਹੈ, ਪਹਿਲੇ ਅੰਦਰ ਦੱਸ ਤੂੰ ਕੇਸਰ ਬੀਜਿਆ, ਕੀ ਬੀਜਿਆ, ਆਖਰ ਅੰਦਰ ਹੈ ਕੀ? ਆਖਣ ਲੱਗਾ, ਅੰਦਰ ਤੇ ਕਿੱਕਰਾਂ ਦੇ ਬੂਟੇ ਲਾਏ ਨੇ, ਤੇ ਕਿੱਕਰਾਂ ਦੇ ਬੂਟਿਆਂ ਦੇ ਆਲੇ ਦੁਆਲੇ ਚੰਦਨ ਦੀ ਵਾੜ। ਚੰਦਨ ਕੀ ਬਾਰ ਜੈਸੇ ਦੀਜੀਅਤ ਬਬੂਰ ਦਰਮ, ਕੰਚਨ ਸਪਟ ਮਦ ਕਾਂਚ ਗ੍ਰਹਿ ਰਾਖੀਏ। ਭਾਈ ਸਾਹਿਬ ਕਹਿੰਦੇ ਨੇ, ਫਿਰ ਮੈਂ ਇੱਕ ਹੋਰ ਕਰਾਮਾਤ ਵੇਖੀ, ਉਸ ਬੰਦੇ ਦੇ ਘਰ ਦੇ ਵਿੱਚ ਬਕਸਾ ਸੀ ਸੋਨੇ ਦਾ, ਸੋਨੇ ਦਾ।
ਸੋਨੇ ਦੀ ਤਿਜੋਰੀ ਕੌਣ ਬਣਾਉਂਦਾ ਹੈ? ਸੇਫ ਤੇ ਆਖਰ ਲੋਹੇ ਦੀ ਬਣੇਗੀ ਨਾ, ਤਿਜੋਰੀ ਤੇ ਲੋਹੇ ਦੀ ਬਣੇਗੀ। ਉਹਨੇ ਸੋਨੇ ਦੀ ਬਣਾਈ, ਬਕਸਾ ਬਹੁਤ ਵੱਡਾ। ਤੇ ਭਾਈ ਜੀ ਕਹਿੰਦੇ ਨੇ, ਮੈਂ ਉਸ ਤੋਂ ਪੁੱਛਿਆ, ਜੇ ਤੂੰ ਬਕਸਾ ਸੋਨੇ ਦਾ ਬਣਾਇਆ, ਇਹਦੇ 'ਚ ਹੀਰੇ ਰੱਖੇ ਨੇ, ਪੰਨੇ, ਨੀਲਮ? ਕਹਿੰਦਾ ਨਹੀਂ, ਕੱਚ ਤੇ ਪੱਥਰ ਰੱਖੇ। ਕੰਚਨ ਸਪਟ ਮਧ ਕਾਂਚ ਗ੍ਰਹਿ ਰਾਖੀ। ਸੋਨੇ ਦੇ ਬਕਸੇ ਦੇ ਵਿੱਚ ਕੱਚ ਤੇ ਪੱਥਰ ਤੇ ਚੰਦਨ ਦੀ ਵਾੜ ਕਿੱਕਰਾਂ ਦੇ ਆਲੇ ਦੁਆਲੇ। ਤੇ ਭਾਈ ਜੀ ਤੋਂ ਪੁੱਛੀ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਸਾਧਨ ਦੁਰਾਏ ਕੇ ਅਸਾਧ ਅਪਰਾਧ ਕਰੇ, ਉਲਟਈ ਚਾਲ ਕਲੀ ਕਾਲ ਬ੍ਰਹਮ ਭਾਖੀਏ। ਇਸ ਕਲਯੁਗ ਦੇ, ਜਿਸ ਮੌਜੂਦਾ ਦੌਰ ਦੇ ਵਿੱਚ ਉਲਟੀ ਚਾਲ ਕੀ, ਜਿਹਦੀ ਜ਼ਿੰਦਗੀ ਬਿਲਕੁਲ ਕਿੱਕਰਾਂ ਦੀ ਤਰ੍ਹਾਂ ਵਿਕਾਰੀ, ਲੋਭੀ, ਹੰਕਾਰੀ, ਐਸਾ ਕਿਹੜਾ ਐਬ ਹੈ ਜਿਹੜਾ ਅੰਦਰ ਨਾ ਹੋਵੇ? ਤੇ ਬਾਹਰ ਚੰਦਨ ਦੀ ਵਾੜ ਧਰਮ ਦਾ ਮੁਖੀ ਜੀ, ਧਰਮ ਦਾ ਮੁਖੀ ਹੈ, ਗੁਰਦੁਆਰੇ ਦਾ ਮੁਖੀ ਹੈ ਜੀ, ਪ੍ਰਧਾਨ ਸਾਹਿਬ ਨੇ। ਤੇ ਲੋਕਾਂ ਨੂੰ ਭੁਲੇਖਾ ਪੈ ਜਾਂਦਾ ਜੇ ਪ੍ਰਧਾਨ ਸਾਹਿਬ ਨੇ ਤੇ ਬਿਲਕੁਲ ਗੁਰੂ ਨਾਲ ਜੁੜੇ ਹੋਏ ਹੋਣਗੇ, ਕਿਉਂਕਿ ਚੰਦਨ ਦੀ ਵਾੜ ਜੋ ਦਿਖਾਈ ਦਿੰਦੀ, ਪ੍ਰਧਾਨਗੀ ਜੋ ਦਿਖਾਈ ਦਿੰਦੀ ਗੁਰਦੁਆਰੇ ਦੀ। ਪਰ ਇਹ ਨਹੀਂ ਪਤਾ, ਥੋੜਾ ਜਿਹਾ ਅੰਦਰ ਝਾਤ ਮਾਰ ਕੇ ਦੇਖ, ਬੂਟੇ ਕਿੱਕਰਾਂ ਦੇ ਨਾਲ ਕੱਖ ਨਹੀਂ। ਬੜੇ ਬੜੇ ਸ਼ਰਾਬੀਆਂ ਨੂੰ, ਦੁਰਾਚਾਰੀਆਂ ਨੂੰ, ਠੱਗਾਂ ਨੂੰ ਤੇ ਕੌਮ ਦਰੋਹੀਆਂ ਨੂੰ, ਪੰਥ ਦਰੋਹੀਆਂ ਨੂੰ ਮੈਂ ਗੁਰਦੁਆਰਿਆਂ ਦਾ ਪ੍ਰਧਾਨ ਵੇਖਿਆ ਘੁੰਮ ਫਿਰ ਕੇ। ਇਹ ਕੁਝ ਮੈਂ ਵੇਖਿਆ, ਵਾੜ ਚੰਦਨ ਦੀ ਤੇ ਬੂਟੇ ਕਿੱਕਰਾਂ ਦੇ, ਜ਼ਿੰਦਗੀ ਕਿੱਕਰਾਂ ਵਰਗੀ ਤੇ ਜ਼ਿੰਮੇਵਾਰੀ ਕੀ ਧਰਮ ਦੇ ਮੁਖੀਆਂ ਸੀ। ਡੱਬਾ ਸੋਨੇ ਦਾ ਹੈ, ਬਾਹਰ ਲਿਬਾਸ ਧਰਮ ਦਾ, ਧਰਮ ਦੇ ਮੁਖੀ, ਤੇ ਖਿਮਾ ਕਰਨੀ ਅੰਦਰ ਕੋਰੀ ਗੰਦੀ ਸਿਆਸਤ ਦੇ ਕੱਚ ਤੋਂ ਇਲਾਵਾ ਹੋਰ ਕੁਝ ਨਹੀਂ ਪਿਆ। ਸਿਆਸਤ ਦੇ ਚ ਹੁੰਦਾ ਹੈ ਬਸ ਮੈਂ ਲੈਣਾ ਹੀ ਲੈਣਾ ਹੈ, ਧਰਮ ਦੇ ਚ ਹੁੰਦਾ ਮੈਂ ਦੇਣਾ ਹੀ ਦੇਣਾ, ਮੈਂ ਜਾਨ ਦੇਣੀ ਹੈ, ਮੈਂ ਆਪਣਾ ਧਨ ਦੇਣਾ ਹੈ, ਮੈਂ ਪਰਿਵਾਰ ਦੇ ਦੇਣਾ ਹੈ। ਸਿਆਸਤ ਇਹ ਦੇਣਾ ਨਹੀਂ ਜਾਣਦੀ, ਮੈਂ ਲੈਣਾ ਹੈ, ਮੈਂ ਕੌਮ ਕੋਲੋਂ ਲੈਣਾ ਹੈ, ਪੰਥ ਕੋਲੋਂ ਲੈਣਾ ਹੈ, ਦੇਸ਼ ਕੋਲੋਂ ਲੈਣਾ ਹੈ, ਦੇਸ਼ ਦੀਆਂ ਹੱਡੀਆਂ ਕੋਲੋਂ ਲੈਣਾ ਹੈ, ਪੰਥ ਦੇ ਖੂਨ ਕੋਲੋਂ ਵੀ ਲੈਣਾ ਹੈ, ਲੈਣਾ ਹੀ ਲੈਣਾ ਹੈ, ਦੇਣਾ ਕੱਖ ਵੀ ਨਹੀਂ। ਖੂਨ ਵੀ ਲੈਣਾ ਹੈ, ਖੂਨ ਦੇਣਾ ਨਹੀਂ, ਕੱਖ ਨਹੀਂ ਦੇਣਾ, ਦੇਣ ਦੀ ਕੋਈ ਬਿਰਤੀ ਨਹੀਂ। ਜਿਹੜਾ ਲੈਣ ਦੀ ਬਿਰਤੀ ਰੱਖਦਾ ਉਹ ਤੇ ਸਿਆਸਤਦਾਨ ਹੈ। ਠੀਕ ਹੈ, ਜੇ ਪਿੱਛੇ ਸਿਆਸਤਦਾਨ ਜੇਲਾਂ ਕੱਢਦੇ ਰਹੇ ਤੇ ਹੁਣ ਸਿੰਘਾਸਣ ਤੇ ਬੈਠੇ ਨੇ, ਜੇਲ੍ਹ ਕੱਟਣ ਦਾ ਮਤਲਬ ਕੀ? ਉਹਦਾ ਮੁਆਵਜ਼ਾ ਦਿਓ। ਸਾਲ ਅਸੀਂ ਜੇਲ੍ਹ ਕੱਟੀ ਹੈ, ਹੁਣ ਤੁਸੀਂ 30-40 ਸਾਲ ਲਈ ਸਾਨੂੰ ਮਿਨਿਸਟਰ ਬਣਾਓ, ਅਸੀਂ ਬੈਠਣਾ। ਪੁਰਾਣੇ ਰਜਵਾੜੇ ਜੇ ਕਿਧਰੇ ਬੈਠ ਜਾਣ ਇੱਕ ਦਫਾ ਸਿੰਘਾਸਣ ਤੇ, ਤੇ ਪੀੜ੍ਹੀ ਦਰ ਪੀੜ੍ਹੀ ਸਿਲਸਿਲਾ ਉਹਨਾਂ ਦਾ ਚੱਲਦਾ ਸੀ। ਕਿ ਮੈਂ ਕਰਨੀ ਡੈਮੋਕ੍ਰੇਸੀ ਦੇ ਵਿੱਚ ਕੀ ਹੈ? ਪੀੜ੍ਹੀ ਦਰ ਪੀੜ੍ਹੀ ਸਿਲਸਿਲਾ ਚੱਲਦਾ, ਔਰ ਕੀ ਹੈ? ਕੁਝ ਵੀ ਨਹੀਂ ਹੈ, ਤੇ ਕੁਝ ਵੀ ਨਹੀਂ। ਹਕੀਕਤ ਕੀ ਹੈ? ਔਰ ਕਹਿੰਦੇ ਨੇ ਇਸ ਦੇਸ਼ ਦੀ ਡੈਮੋਕ੍ਰੇਸੀ ਹੈ, ਇਸ ਵਾਸਤੇ ਤੇ ਇੱਥੇ NSA ਹੈ। ਤੁਸੀਂ ਕੁਝ ਵੀ ਸਰਕਾਰ ਦੇ ਖਿਲਾਫ ਬੋਲੋ, ਜੇਲ੍ਹ, ਕਿਉਂਕਿ ਜਮਹੂਰੀਅਤ ਹੈ। ਇੱਥੇ ਜਮਹੂਰੀਅਤ ਹੈ, ਇਸ ਵਾਸਤੇ ਇੱਥੇ ਹਰ ਪ੍ਰਾਂਤ ਦਾ ਨਿਜ਼ਾਮ ਫੌਜ ਦੇ ਆਸਰੇ ਤੇ ਚੱਲਦਾ ਹੈ, ਗੋਲੀਆਂ ਦੇ ਆਸਰੇ ਤੇ ਚੱਲਦਾ ਹੈ, ਤੋਪਾਂ ਦੇ ਆਸਰੇ ਤੇ ਚੱਲਦਾ ਹੈ, ਕਿਉਂਕਿ ਇੱਥੇ ਜਮਹੂਰੀਅਤ ਹੈ।
ਔਰ ਇੱਥੇ ਕੋਈ ਧਰਮ ਦਾ ਵੀ ਸਹੀ ਪ੍ਰਚਾਰ ਕਰੇ ਤੇ ਨਹੀਂ ਕਰ ਸਕਦਾ, ਕਿਉਂਕਿ ਇੱਥੇ ਜਮਹੂਰੀਅਤ ਹੈ। ਦੀਵਾਲੀ ਦਾ ਦਿਨ ਹੋਵੇ ਤੇ ਸਟੇਜ ਠੰਡੀ ਹੋਵੇ। ਸਾਰੀ ਰਾਤ ਮੈਂ ਇੱਥੇ ਢਾਡੀ ਸਿੰਘਾਂ ਦੇ ਗੀਤ ਸੁਣਦਾ ਸੀ ਤੇ ਕੰਨਾਂ ਦੇ ਵਿੱਚ ਕੁਝ ਵੀ ਬੋਲ ਨਹੀਂ ਪਏ। ਆਖਰ ਦਬਾਅ ਕਿਸ ਦਾ? ਰਾਜਨੀਤੀ ਦਾ। ਤੇ ਜਿਹੜੀ ਰਾਜਨੀਤੀ ਮੰਜੀ ਸਾਹਿਬ ਦੇ ਸਤਸੰਗ ਨੂੰ ਠੰਡਾ ਕਰ ਦੇਵੇ, ਉਹਨੂੰ ਜਮਹੂਰੀਅਤ ਆਖੋਗੇ? ਕਿਸ ਤਰ੍ਹਾਂ ਆਖੋਗੇ? ਉਹ ਜਮਹੂਰੀਅਤ ਹੈ? ਉਹ ਤੇ ਗੰਦੀ ਡਿਕਟੇਟਰਸ਼ਿਪ ਹੈ, ਉਹ ਤੇ ਗੰਦਾ ਜ਼ੁਲਮ ਹੈ। ਖਿਮਾ ਕਰਨੀ। ਔਰ ਇਹ ਪੀੜ੍ਹੀ ਦਰ ਪੀੜ੍ਹੀ ਜੈਸੇ ਸ਼ਖਸੀ ਨਿਜ਼ਾਮ ਸੀ ਪੁਰਾਣਾ, ਉਹੀ ਹੈ। ਔਰ ਦੇਸ਼ ਚੂੰਕਿ ਲੰਬੀ ਗੁਲਾਮੀ ਦੇ ਵਿੱਚ ਰਿਹਾ ਹੈ, ਅਜੇ ਵੀ ਇਸ ਨੂੰ ਸਹੀ ਸੋਚਣੀ ਜੋ ਹੈ ਨਹੀਂ ਆਈ। ਤਾਂ ਮੈਂ ਅਰਜ਼ ਕਰਾਂ, ਪੁਰਾਣੀਆਂ ਲਹਿਰਾਂ ਮਰ ਚੁੱਕੀਆਂ, ਇਹ ਲਹਿਰ ਠੰਡੀ ਪੈ ਗਈ ਸਿੱਖੀ ਦੀ। ਬੁਝੇਗੀ ਨਹੀਂ, ਇਹ ਮੈਨੂੰ ਪੂਰਨ ਵਿਸ਼ਵਾਸ ਹੈ, ਨਹੀਂ ਬੁਝੇਗੀ। ਗੱਲ ਹੈ ਕਿ ਸੋ ਮੈਂ ਅਰਜ਼ ਕਰਾਂ, ਜਿਸ ਕੌਮ ਦੇ ਵਿੱਚ ਮਾਸੂਮ ਬੱਚੇ ਵੀ ਕੌਮ, ਪੰਥ ਤੇ ਦੇਸ਼ ਲਈ ਆਪਣਾ ਖੂਨ ਡੋਲ ਦੇਣ, ਬੁੱਢੇ ਵੀ ਡੋਲ ਦੇਣ, ਬੀਬੀਆਂ ਵੀ ਡੋਲ ਦੇਣ, ਖਿਮਾ ਕਰਨੀ, ਉਸ ਕੌਮ ਨੂੰ ਕੌਣ ਮਿਟਾਏਗਾ? ਕਿਸ ਤਰ੍ਹਾਂ ਉਸ ਲਹਿਰ ਨੂੰ ਮਿਟਾਓਗੇ? ਅੱਜ ਤੱਕ ਤੇ ਮਿਟਾਉਣ ਵਾਲੇ ਹੀ ਮਿਟ ਗਏ, ਮੁਗਲ ਮਿਟ ਗਏ, ਅੰਗਰੇਜ਼ ਮਿਟ ਗਏ, ਪਰ ਲੋਕੀ ਇਤਿਹਾਸ ਤੋਂ ਸਬਕ ਨਹੀਂ ਲੈਂਦੇ। ਪਰ ਫਿਰ ਵੀ ਮੈਂ ਆਖਾਂਗਾ, ਇਹ ਲਹਿਰ ਪਹਿਲੇ ਨਾਲੋਂ ਜ਼ਿਆਦਾ ਪਨਪੀ, ਇਸ ਵਾਸਤੇ ਮਿਟਾਉਣ ਦੇ ਜੋ ਹੈ ਸਾਧਨ ਵੀ ਬਹੁਤ ਵੱਡੇ ਪੱਧਰ ਤੇ ਚਲਾਏ ਗਏ। ਕਦੀ ਮੁਗਲਾਂ ਨੇ ਨਹੀਂ ਆਖਿਆ ਕਿ ਕਿਰਪਾਨ ਪਹਿਨਣਾ ਜੁਰਮ ਹੈ, ਨਹੀਂ ਆਖਿਆ। ਔਰ ਅੰਗਰੇਜ਼ ਨੇ ਵੀ ਸਾਡੀ ਕਿਰਪਾਨ ਕਬੂਲ ਕਰ ਲਈ। ਇਹ ਗੱਲ ਵੱਖਰੀ, ਥੋੜੇ ਜਿਹਾ ਮਾਹੌਲ ਕਰਕੇ ਬ੍ਰਿਟਿਸ਼ ਏਅਰਵੇਜ਼ ਦੇ ਵਿੱਚ ਫਿਰ ਬੰਦਿਸ਼ ਹੈ, ਵਰਨਾ ਬ੍ਰਿਟਿਸ਼ ਏਅਰਵੇਜ਼ ਜੋ ਜਹਾਜ਼ ਨੇ ਉਹਨਾਂ ਦੇ, ਬ੍ਰਿਟਿਸ਼ ਗਵਰਨਮੈਂਟ ਦੇ, ਉਹਦੇ 'ਚ ਕਿਰਪਾਨ ਪਹਿਨ ਕੇ ਸਿੱਖ ਆ ਸਕਦਾ ਸੀ। ਮੈਨੂੰ ਹੈਰਾਨਗੀ ਹੋਈ, ਕਿਉਂ ਕਿ ਜਦ ਮੈਂ ਉੱਥੇ ਟਿਕਟ ਲੈਣੀ ਸੀ ਲੰਡਨ, ਤੇ ਮੈਨੂੰ ਸੰਗਤਾਂ ਕਹਿਣ ਲੱਗੀਆਂ, ਜੇ ਕਿਰਪਾਨ ਪਹਿਨ ਕੇ ਜਾਣਾ ਹੈ ਤਾਂ ਫਿਰ ਬ੍ਰਿਟਿਸ਼ ਏਅਰਵੇਜ਼ 'ਚ ਜਾ ਸਕਦੇ ਹੋ, ਬਾਕੀਆਂ 'ਚ ਨਹੀਂ, ਕਿਸੇ 'ਚ ਵੀ ਨਹੀਂ। ਮੈਂ ਕਿਹਾ, ਏਅਰ ਇੰਡੀਆ ਦੇ 'ਚ ਵੀ ਨਹੀਂ? ਕਹਿਣ ਲੱਗੇ, ਨਹੀਂ। ਮੈਂ ਕਿਹਾ, ਉਹ ਤੇ ਆਪਣੇ ਮੁਲਕ ਦਾ ਜਹਾਜ਼ ਹੈ। ਕਹਿਣ ਲੱਗੇ, ਜ਼ਿੰਮੇਵਾਰੀ ਹੋਰ ਕਿਸ ਤੇ ਸੌਂਪਦੇ ਹੋ? ਕਿਉਂ ਸੌਂਪਦੇ ਹੋ? ਕਿਸ ਦੇ ਉੱਤੇ ਕਿਉਂ ਸੁੱਟਦੇ ਹੋ? ਤੇ ਜਿਨ੍ਹਾਂ ਨੇ ਇਸ ਢੰਗ ਨਾਲ ਇਸ ਦੇਸ਼ ਦੀ ਹਾਲਤ ਬਣਾ ਦਿੱਤੀ ਹੈ, ਇਹਨਾਂ ਨੂੰ ਹੱਕ ਕੀ ਹੈ ਦੇਸ਼ ਦੇ ਸਿੰਘਾਸਣ ਤੇ ਬੈਠਣ ਦਾ ਕਿ ਤੁਸੀਂ ਜ਼ਿੰਦਗੀ ਦਾ ਹਰ ਮਸਲਾ ਗੋਲੀ ਦੇ ਆਸਰੇ ਤੇ ਹੱਲ ਕਰੋ, ਤੋਪਾਂ ਦੇ ਆਸਰੇ ਤੇ ਹੱਲ ਕਰੋ, ਟੈਂਕਾਂ ਦੇ ਆਸਰੇ ਤੇ ਹੱਲ ਕਰੋ? ਫਿਰ ਬ੍ਰਿਟਿਸ਼ ਸਰਕਾਰ ਨੂੰ ਕੱਢਣ ਦੀ ਲੋੜ ਕੀ ਸੀ? ਫਿਰ ਤੇ ਉਹੀ ਠੀਕ ਸੀ, ਫਿਰ ਤੇ ਉਹਨਾਂ ਦੇ ਰਾਜ ਹੇਠ ਹੀ ਠੀਕ ਸੀ, ਕਿਉਂਕਿ ਉਹ ਵੀ ਹਰ ਮਸਲੇ ਨੂੰ ਗੋਲੀ ਨਾਲ ਹੱਲ ਕਰਨਾ ਚਾਹੁੰਦੇ ਸਨ, ਤੇ ਤੁਸੀਂ ਵੀ ਉਸੇ ਢੰਗ ਨਾਲ ਹੱਲ ਕਰੋ। ਤੇ ਖਿਮਾ ਕਰਨੀ, ਫਿਰ ਇਹ ਉਹਨਾਂ ਦੇ ਆਪਣਿਆਂ ਨੂੰ ਕੀ ਕਰੀਏ? ਫਿਰ ਤੇ ਉਹ ਪਰਾਏ ਚੰਗੇ ਨੇ, ਕਿਸੇ ਹੱਦ ਤੱਕ ਉਹ ਪਰਾਏ ਚੰਗੇ ਨੇ। ਇਸ ਢੰਗ ਦੇ ਨਾਲ ਅਕਾਲ ਤਖਤ ਦੀ ਬੇਹੁਰਮਤੀ ਪਰਾਇਆਂ ਨੇ ਨਹੀਂ ਕੀਤੀ ਸੀ ਜੋ ਆਪਣਿਆਂ ਨੇ ਕਰ ਦਿੱਤੀ।
ਔਰ ਉਰਦੂ ਦਾ ਇੱਕ ਸ਼ਾਇਰ ਕਹਿੰਦਾ ਹੈ, "दुश्मनों से इस कदर सदमे उठाए जान पर, दोस्तों से इस कदर सदमे उठाए जान पर, दिल से दुश्मन की अदावत का गिला जाता रहा।" ਇਹ ਹਕੀਕਤ ਹੈ, ਇਹ ਬਹੁਤ ਵੱਡੀ ਜੋ ਹੈ ਸੱਚਾਈ ਹੈ। ਤੋ ਅੱਜ ਦੀਵਾਲੀ ਹੈ, ਮੈਂ ਅਰਜ਼ ਕੀਤੀ ਹੈ, ਸਿੱਖੀ ਦੀ ਲਹਿਰ ਮੱਧਮ ਹੋਈ ਹੈ। ਇਸ ਦੀਵੇ ਨੂੰ ਕੁਝ ਤੂਫਾਨੀ ਹਵਾਵਾਂ ਨੇ ਘੇਰਿਆ ਹੈ। ਦੀਵਾ ਬੁਝੇਗਾ ਨਹੀਂ, ਕਿਉਂਕਿ ਬਹੁਤ ਸਾਰੇ ਤੂਫਾਨਾਂ ਚੋਂ ਲੰਘ ਚੁੱਕਿਆ ਹੈ, ਪਰ ਫਾਨੂਸ ਦੀ ਲੋੜ ਹੈ। ਇਸ ਵਕਤ ਫਾਨੂਸ ਦੀ ਲੋੜ ਹੈ। ਉਹ ਤੁਸੀਂ ਫਾਨੂਸ ਬਣਨਾ ਹੋਵੇਗਾ, ਇਸ ਦੀਵੇ ਨੂੰ ਜਲਾਣਾ ਹੈ। ਤੇ ਜ਼ਿੰਮੇਵਾਰੀ ਹੁਣ ਕੀ? ਤਮਾਮ ਦੇਸ਼ ਦੇ ਗੁਰਦੁਆਰੇ ਉਹਨਾਂ ਬੰਦਿਆਂ ਦੇ ਹਵਾਲੇ ਕਰ ਦਿਓ ਜਿਨ੍ਹਾਂ ਨੂੰ ਵੇਖੀਏ ਤੇ ਗੁਰੂ ਚੇਤੇ ਆਵੇ। ਬਸ ਇੰਨੀ ਗੱਲ। ਜਿਨ੍ਹਾਂ ਦੇ ਦਰਸ਼ਨ ਕਰੀਏ ਤੇ ਮਨੀ ਸਿੰਘ ਚੇਤੇ ਆਵੇ, ਜਿਨ੍ਹਾਂ ਦੇ ਦਰਸ਼ਨ ਕਰੀਏ ਭਾਈ ਗੁਰਦਾਸ ਚੇਤੇ ਆਵੇ, ਜਿਸ ਦੇ ਦਰਸ਼ਨ ਕਰੀਏ ਭਾਈ ਦਿਆਲਾ ਚੇਤੇ ਆਵੇ, ਜਿਹਦੇ ਦਰਸ਼ਨ ਕਰੀਏ ਗਿੱਦੜ ਨਾ ਚੇਤੇ ਆਵਣ, ਬੁਜ਼ਦਿਲ ਤੇ ਕਾਇਰ ਨਾ ਚੇਤੇ ਆਵਣ। ਜਿਹਦੇ ਦਰਸ਼ਨ ਕਰੀਏ ਤੇ ਸਤਿਗੁਰ ਨੇ ਸਾਨੂੰ ਸਿੰਘ ਲਕਬ ਦਿੱਤਾ ਹੈ, ਸ਼ੇਰ ਚੇਤੇ ਆਵੇ। ਇਸ ਤਰ੍ਹਾਂ ਦੇ ਜੋ ਹੈ ਨਿਜ਼ਾਮ ਨੂੰ ਅਸੀਂ ਬਣਾਈਏ। ਕਹਿ ਦੇਣਾ ਮੇਰਾ ਫਰਜ਼, ਅੱਗੋਂ ਮੰਨਣਾ ਤੁਹਾਡਾ ਫਰਜ਼। ਆਪਣੇ ਫਰਜ਼ ਦੀ ਪੂਰਤੀ ਕਰਦੇ ਹੋਇਆਂ ਅੱਜ ਦੇ ਇਸ ਪਾਵਨ ਪਵਿੱਤਰ ਤਿਉਹਾਰ ਵਾਲੇ ਦਿਹਾੜੇ ਮੈਂ ਥੋੜ੍ਹੀ ਜਿਹੀਆਂ ਅਰਜ਼ੋਈਆਂ ਤੁਹਾਡੇ ਸਾਹਮਣੇ ਕੀਤੀਆਂ ਨੇ। ਕੱਲ੍ਹ ਦੀ ਆਖਰੀ ਹਾਜ਼ਰੀ ਭਰ ਕੇ ਦਾਸ ਨੇ ਫਿਰ ਇੱਕ ਦਿਨ ਪਟਿਆਲੇ ਦੇ ਵਿੱਚ ਹਾਜ਼ਰੀ ਭਰਨੀ ਹੈ ਤੇ ਫਿਰ ਦਾਸ ਨੇ ਬੰਬੇ ਜੋ ਹੈ ਚਲੇ ਜਾਣਾ ਹੈ। ਫਿਰ।